ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਮਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਦੋਨੇ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਰੇਗਾ ਨੂੰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਨਰੇਗਾ ਨੂੰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਨਰੇਗਾ ਨੂੰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ।
ਅਸੀਂ ਸ਼ਹੀਦ ਭਗਤ ਸਿੰਘ ਨਗਰ ਦੇ ਸਾਰੇ ਮੁਲਾਜ਼ਮ ਆਂ ਤੇ ਨਾਲ ਸਾਡੇ ਕਿਰਤੀ ਕਾਮੇ ਆ। ਸਰਕਾਰ ਨੇ ਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦਿੱਤਾ। ਉਹਦੇ ਵਿੱਚ ਸਰਕਾਰ ਦੀ ਇਹ ਨੀਤੀ ਆ ਕਿ ਅਸੀਂ ਹੌਲੀ ਹੌਲੀ ਇਸ ਐਕਟ ਨੂੰ ਖਤਮ ਕਰ ਦੇਣਾ। ਪਹਿਲਾਂ ਇਹਦਾ ਨਾਂ ਮਨਰੇਗਾ ਸੀਗਾ, ਮਹਾਤਮਾ ਗਾਂਧੀ ਦੇ ਨਾਂ ਤੇ ਸੀਗਾ, ਤੇ ਹੁਣ ਇਹਦੀ ਕਮ ਸੇ ਕਮ ਆਪਣਾ ਪਤਾ ਨਹੀਂ ਕਿਸੇ ਤਰੀਕੇ ਦੇ ਨਾਲ ਵਿੱਚ ਨਾਂ ਫਿੱਟ ਫੁੱਟ ਕਰਕੇ ਇਹ ਕਹਿੰਦੇ ਆ ਵੀ ਅਸੀਂ 125 ਦਿਨ ਦਾ ਤੁਹਾਨੂੰ ਰੁਜ਼ਗਾਰ ਦੇਵਾਂਗੇ, ਪਰ ਨਹੀਂ ਹੋ ਸਕਦਾ, ਕਿਉਂਕਿ ਹੁਣ ਇਹਨਾਂ ਨੇ ਸੈਂਟਰ ਗੌਰਮੈਂਟ ਤੇ ਪੰਜਾਬ ਗੌਰਮੈਂਟ ਦੀ 60-40 ਦੀ ਰੇਸ਼ੋ ਰੱਖ ਦਿੱਤੀ ਹੈ ਕਿ ਪੰਜਾਬ ਗੌਰਮੈਂਟ 40% ਦੇ ਸਕਦੀ ਹੈ, ਬਿਲਕੁਲ ਨਹੀਂ ਦੇ ਸਕਦੀ, ਕਿਉਂਕਿ ਜਿਹੜੀ 10% ਨਹੀਂ ਦੇ ਸਕੀ, ਉਹਨਾਂ ਨੇ 40% ਕੀ ਦੇ ਦੇਣਾ। ਇਹਦਾ ਮਤਲਬ ਕੀ ਆ? ਇਹ ਹੌਲੀ ਹੌਲੀ ਚਾਹੁੰਦੇ ਆ ਕਿ ਅਸੀਂ ਇਸ ਸਕੀਮ ਨੂੰ ਬੰਦ ਕਰ ਦਈਏ ਤੇ ਜਿੰਨੇ ਵੀ ਨਰੇਗਾ ਦੇ ਲੱਖਾਂ ਲੋਕ ਕੰਮ ਕਰਦੇ ਨੇ, ਆਪਣੇ ਘਰਾਂ ਵਿੱਚ ਕੰਮ ਕਰਦੇ ਨੇ, ਪਿੰਡਾਂ ਵਿੱਚ ਕੰਮ ਕਰਦੇ ਨੇ, ਆਲੇ ਦੁਆਲੇ 5 ਕਿਲੋਮੀਟਰ ਦਾਇਰੇ 'ਚ ਕੰਮ ਕਰਦੇ ਨੇ, ਉਹ ਕੰਮ ਬਿਲਕੁਲ ਬੰਦ ਹੋ ਜਾਵੇ। ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਹ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ 2500 ਮੁਲਾਜ਼ਮ ਅਸੀਂ ਕੰਮ ਇਹ 'ਚ ਕਰਦੇ ਹਾਂ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਜਿਹੜੇ ਨਰੇਗਾ ਵਰਕਰ ਆ, ਪਿੰਡਾਂ ਦੇ ਵਿੱਚ ਕੰਮ ਕਰਦੇ ਆ। ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਨਰੇਗਾ ਦੇ ਵਿੱਚ ਜਿੰਨਾ ਵੀ ਅੱਜ ਤੱਕ ਵਿਕਾਸ ਹੋਇਆ ਹੈ, ਜੇਕਰ ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਪਿੰਡਾਂ ਵਿੱਚ ਜਾਂਦੇ ਆ, ਇਹ ਕਹਿੰਦੇ ਅਸੀਂ ਜੀ ਆਂਗਣਵਾੜੀ ਸੈਂਟਰ ਬਣਾਤੇ, ਅਸੀਂ ਪਲੇ ਗਰਾਊਂਡਾਂ ਬਣਾਤੀਆਂ, ਅਸੀਂ ਰਾਜੀਵ ਗਾਂਧੀ ਸੇਵਾ ਕੇਂਦਰ ਬਣਾਤੇ, ਅਸੀਂ ਛੱਪੜਾਂ ਦੀ ਸਫਾਈ ਕਰ ਦਿੱਤੀ, ਅਸੀਂ ਉਹ ਕਰ ਦਿੱਤਾ, ਆਹ ਕਰ ਦਿੱਤਾ। ਤਕਰੀਬਨ ਤਕਰੀਬਨ ਸਾਰਾ ਹੀ ਕੰਮ ਇਹ ਮਨਰੇਗਾ ਦੇ ਵਿੱਚ ਹੋ ਰਿਹਾ ਆ। ਜਿੰਨੇ ਕਨਵਰਜੈਂਸ ਦੇ ਕੰਮ ਆ, ਸਾਰੇ ਮਨਰੇਗਾ ਦੇ ਵਿੱਚ ਹੋ ਰਹੇ ਆ। ਪਿੰਡਾਂ ਦਾ ਤਕਰੀਬਨ ਤਕਰੀਬਨ 80 ਤੋਂ ਲੈ ਕੇ 90% ਜਿਹੜਾ ਵਿਕਾਸ ਦਾ ਕੰਮ ਹੈ, ਉਹ ਮਨਰੇਗਾ ਵਿੱਚ ਹੋ ਰਿਹਾ ਹੈ। ਪਰ ਸਰਕਾਰ ਚਾਹੁੰਦੀ ਆ ਕਿ ਹੌਲੀ ਹੌਲੀ ਇਸ ਐਕਟ ਨੂੰ ਬੰਦ ਕਰਕੇ ਅਸੀਂ ਬਿਲਕੁਲ ਲੋਕਾਂ ਨੂੰ ਪੱਧਰੇ ਕਰ ਦਈਏ। ਇਸ ਕਰਕੇ ਅਸੀਂ ਨਹੀਂ ਚਾਹੁੰਦੇ, ਅਸੀਂ ਨਾ ਹੋਣ ਦੇਵਾਂਗੇ।
ਕੱਲ੍ਹ ਨੂੰ ਸਾਡਾ ਸੈਸ਼ਨ ਹੈ, ਜੇ ਸੈਸ਼ਨ ਵਿੱਚ ਸਾਡੀ ਸਰਕਾਰ ਨੇ ਨਾ ਸੁਣੀ ਤਾਂ ਅਸੀਂ ਬਹੁਤ ਹੀ ਵੱਡੇ ਪੱਧਰ ਦੇ ਉੱਤੇ, ਪੰਜਾਬ ਲੈਵਲ ਪੱਧਰ ਦੇ ਉੱਤੇ ਅਸੀਂ ਆਪਣਾ ਸੰਘਰਸ਼ ਵਿੱਢਾਂਗੇ। ਅਸੀਂ ਇਹਨਾਂ ਲੋਕਾਂ ਨੂੰ ਜੇਕਰ ਇਹਨੀ ਸਾਡੀ ਇਹ ਗੱਲ ਨਾ ਮੰਨੀ ਤਾਂ ਅਸੀਂ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਜੋਗੇ ਨਹੀਂ ਛੱਡਣਾ, ਕਿਉਂਕਿ ਸਰਕਾਰ ਬਣਾਉਣ ਵਾਲੇ ਵੀ ਸਾਡੇ ਲੋਕ ਨੇ ਤੇ ਢਾਉਣ ਵਾਲੇ ਵੀ ਸਾਡੇ ਲੋਕ ਨੇ। ਇਹਨਾਂ ਲੋਕਾਂ ਨੇ ਵੋਟਾਂ ਪਾਈਆਂ ਆ, ਇਹਨਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਾ ਪਾ ਕੇ ਵੀ ਇਹ ਵੀ ਦਿਖਾਲ ਦਊਗੇ ਕਿ ਸਰਕਾਰਾਂ ਅਸੀਂ ਢਾਈ ਦੀਆਂ ਕਿੱਦਾਂ ਤੇ ਬਣਾਈ ਦੀਆਂ ਕਿੱਦਾਂ। ਅਸੀਂ ਚਾਹੁੰਦੇ ਹਾਂ ਕਿ ਨਰੇਗਾ ਨੂੰ ਦੁਬਾਰਾ ਉਸੇ ਤਰ੍ਹਾਂ ਬਹਾਲ ਕੀਤਾ ਜਾਵੇ ਤੇ ਜਿੰਨੇ ਸਾਡਾ ਭਾਈਚਾਰਾ ਹੈ, ਜਿੰਨੇ ਸਾਡੇ ਮਜ਼ਦੂਰ ਵਾ, ਜਿੰਨੇ ਸਾਡੇ ਮੁਲਾਜ਼ਮ ਆ, ਉਹਨਾਂ ਨੂੰ ਬਿਲਕੁਲ ਤਰੀਕੇ ਨਾਲ ਕੰਮ ਦਿੱਤਾ ਜਾਵੇ ਤੇ ਸਾਡੇ ਜਿਹੜੇ ਮੁਲਾਜ਼ਮ ਆ, 2100 ਮੁਲਾਜ਼ਮ ਤਕਰੀਬਨ ਸਾਡਾ ਹੈਗਾ, ਉਹਨਾਂ ਨੂੰ ਜਾਂ ਮਰਜ ਕੀਤਾ ਜਾਵੇ ਜਾਂ ਪੱਕੇ ਕੀਤਾ ਜਾਵੇ।